STAR AG news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ, STAR AG news channel ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਟਾਈਮ ਅਸੀਂ ਪਹੁੰਚੇ ਛੇਹਰਟੇ ਵਾਰਡ ਨੰਬਰ 83 ਤੇ ਪੁਰਾਣੀ ਇੱਕ ਖੰਡ ਵਾਲੇ ਪਿਸ਼ੋਰੀ ਕੈਂਪ। ਇੱਥੇ ਚੱਲ ਰਹੀ ਹੈ ਆਮ ਆਦਮੀ ਪਾਰਟੀ ਹਲਕਾ ਪੱਛਮੀ ਬਲਾਕ ਪ੍ਰਧਾਨ ਸਰਮ ਸਿੰਘ ਭਿੰਡਰ ਦੇ ਵੱਲੋਂ ਸੁਨੀਲ ਕੁਮਾਰ ਅਰੋੜੇ ਦੇ ਘਰ ਮੀਟਿੰਗ। ਮੀਟਿੰਗ ਦੇ ਸਬੰਧ ਵਿੱਚ ਸੰਦੀਪ ਸਿੰਘ ਭਿੰਡਰ ਨਾਲ ਗੱਲਬਾਤ ਕਰਦੇ ਹਾਂ।
ਭਿੰਡਰ ਸਾਹਿਬ, ਜਿਹੜੀ ਅੱਜ ਮੀਟਿੰਗ ਕੀਤੀ ਗਈ, ਕਿਸ ਸੰਬੰਧ ਦੇ ਵਿੱਚ ਕੀਤੀ ਗਈ ਆ, ਉਸ ਬਾਰੇ ਦੱਸੋ।
ਸਭ ਤੋਂ ਪਹਿਲੇ ਤੇ ਆਪ ਜੀ ਦੇ ਸਰੋਤਿਆਂ ਨੂੰ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ। ਤੇ ਜਿਹੜੀ ਅੱਜ ਸਾਡੀ ਵਾਰਡ ਦੀ ਮੀਟਿੰਗ ਸੀਗੀ, ਵਲੰਟੀਅਰ ਮੀਟਿੰਗ ਰੱਖੀ ਸੀ ਆਪਾਂ, ਤੋਂ ਸਾਡੀ ਉਹਦੀ ਵਾਰਡ ਦੀ ਜਿਹੜੀ ਉਸ ਮੀਟਿੰਗ ਦੀ ਪ੍ਰਧਾਨਗੀ ਸਾਡੇ ਜਿਹੜੇ ਬਲਾਕ ਪ੍ਰਧਾਨ ਸਰਦਾਰ ਸ਼ਰਮ ਸਿੰਘ ਭਿੰਡਰ ਉਹਨਾਂ ਨੇ ਕੀਤੀ ਹੈ ਤੇ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਉਹਦੀ ਤਿਆਰੀ ਬਦਲ। ਸਰ, ਅੱਜ ਦੀ ਜਿਹੜੀ ਮੀਟਿੰਗ ਸੀਗੀ ਉਹਦਾ ਮੋਟਿਵ ਜਿਹੜੀ ਇਲੈਕਸ਼ਨ ਸੀਗੀਆਂ ਸਾਡੀਆਂ ਲੋਕ ਸਭਾ ਦੀਆਂ, ਉਹਦੇ ਅਕੋਰਡਿੰਗ ਉਹਦੀਆਂ ਤਿਆਰੀਆਂ ਦਾ, ਉਹਦੇ ਡੋਰ ਟੂ ਡੋਰ ਜਾਣ ਦਾ, ਜਿੱਦਾਂ ਜਿੱਦਾਂ ਸਾਨੂੰ ਪਾਰਟੀ ਦਾ ਹੁਕਮ ਆ ਇਹ ਡੋਰ ਟੂ ਡੋਰ ਜਾਣਾ, ਉਹਦੇ ਮੁਤੱਲਕ ਸਾਡੀ ਆਪਸੀ ਵਿਚਾਰ ਵਟਾਂਦਰਾ 'ਚ ਜਿਹੜਾ ਉਹ ਮੀਟਿੰਗ ਦਾ ਵਾਰਡ ਦਾ ਸੀਗਾ। ਸਾਡੀ ਵਾਰਡ ਨੰਬਰ ਜਿਹੜੀ ਹੁਣ 83 ਜਿਹੜੀ ਪਹਿਲੇ ਇੱਕ ਸੀਗੀ, ਉਹਦੀ ਅੱਜ ਮੀਟਿੰਗ ਸੀਗੀ ਤੇ ਬਹੁਤ ਵਧੀਆ ਹੁੰਗਾਰਾ ਰਿਹਾ, ਸਾਰੇ ਵਲੰਟੀਅਰ ਹਾਜ਼ਰ ਰਹੇ ਜੀ।
ਜਿਹੜੀਆਂ ਹੁਣ ਚੋਣਾਂ ਆ ਰਹੀਆਂ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜੀਆਂ ਹੁਣ ਚੋਣਾਂ ਆ ਰਹੀਆਂ, ਤੁਹਾਨੂੰ ਪਤਾ ਹੈ ਜੀ, ਲੋਕ ਸਭਾ ਦੀਆਂ ਚੋਣਾਂ ਆ। ਸਾਡੇ ਬੜੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਨਾਅਰਾ ਕਿ ਪੰਜਾਬ ਬਣੇਗਾ ਹੀਰੋ ਇਸ ਵਾਰੀ 13-0। ਉਹਦੇ ਜਿਹੜੀ ਉਹਨਾਂ ਨੇ ਗੱਲ ਕਹੀ ਆ ਜਾਂ ਉਹ ਨਾਅਰਾ ਦਿੱਤਾ, ਉਹਦੇ 'ਤੇ ਠੋਕ ਕੇ ਪਹਿਰਾ ਦੇ ਰਹੇ ਜੀ। ਆਮ ਆਦਮੀ ਪਾਰਟੀ ਜਿਹੜੀ ਸਾਡੀ ਵਾਰਡ 1 ਦੀ ਟੀਮ ਆ, ਅਸੀਂ ਬੜੇ ਵਧੀਆ ਤਰੀਕੇ ਨਾਲ ਜਿਹੜਾ ਉਹ ਆਪਣਾ ਅੱਜ ਵਿਚਾਰ ਵਟਾਂਦਰਾ ਕੀਤਾ ਤੇ ਪਲੱਸ ਜਿਹੜਾ ਅਗਾਂਹ ਨੇੜਲੇ ਦਿਨਾਂ ਦੇ ਵਿੱਚ ਆਪਾਂ ਡੋਰ ਟੂ ਡੋਰ ਜੋ ਸਾਡੇ ਕੋਲ ਪਾਰਟੀ ਦੀਆਂ ਐਕਟੀਵਿਟੀਆਂ ਸਾਰੀਆਂ ਮੀਟਿੰਗਾਂ ਵਗੈਰਾ ਵੀ ਕਰਾਂਗੇ ਜੀ।
ਕਿ ਬਾਰ-ਬਾਰ ਇੱਕ ਗੱਲ ਕਹੀ ਜਾਂਦੀ ਸੀ ਕਿ ਅਸੀਂ ਬੜੇ ਕੰਮ ਕਰਾਂਗੇ, ਜਿਹੜੇ ਕਿ ਹਜੇ ਤੱਕ ਹੋਏ ਨਹੀਂ। ਹਜੇ ਤੱਕ ਬੀਬੀਆਂ ਦੇ ਖਾਤੇ 'ਚ 1000 ਰੁਪਇਆ ਨਹੀਂ ਪਿਆ, ਉਹਦੇ ਬਾਰੇ ਕਹਿਣਾ ਚਾਹੁੰਦੇ?
ਵੇਖੋ ਜੀ, ਜਿਹੜਾ 1000 ਰੁਪਏ ਵਾਲੀ ਗਰੰਟੀ ਲਗਭਗ ਦਿੱਲੀ ਅਸੀਂ ਲਾਗੂ ਕਰ ਚੁੱਕੇ ਹਾਂ ਤੇ ਪੰਜਾਬ ਵਿੱਚ ਵੀ ਹੋ ਜਾਊਗੀ, ਬਿਲਕੁਲ ਕਰਾਂਗੇ ਰੀਸੈਂਟਲੀ। ਕੁਛ ਤੁਹਾਨੂੰ ਪਤਾ ਕਿ ਚੋਣ ਇਲੈਕਸ਼ਨ ਕਰਕੇ ਹੁਣ ਚੋਣ ਜਾਬਤਾ ਵੀ ਆ, ਚੋਣ ਜਾਬਤੇ ਵਿੱਚ ਕੁਝ ਵੀ ਇਹੋ ਜਿਹੀਆਂ ਲੋਕ ਲਾਭ ਨੇ ਸਕੀਮਾਂ ਦਾ ਨਾ ਤਾਂ ਅਨਾਉਂਸਮੈਂਟ ਹੋ ਸਕਦਾ ਤੇ ਨਾ ਹੀ ਅਸੀਂ ਉਹਨੂੰ ਲਾਗੂ ਕਰ ਸਕਦੇ ਹਾਂ। ਇਸ ਕਰਕੇ ਥੋੜ੍ਹਾ ਜਿਹਾ ਟਾਈਮ ਤਾਂ ਲੱਗਣਾ ਹੀ ਹੈ ਜੀ। ਬਾਕੀ ਤੁਹਾਨੂੰ ਪਤਾ ਹੈ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਜਾਂ ਮਾਨ ਸਰਕਾਰ ਵੱਲੋਂ ਬਿਜਲੀ ਬਿੱਲਾਂ 'ਤੇ ਕੰਮ ਕੀਤਾ ਗਿਆ, ਸਕੂਲਾਂ 'ਤੇ ਕੰਮ ਕੀਤਾ, ਸਕੂਲ ਆਫ ਐਮੀਨੈਂਸ ਆ, ਤੁਸੀਂ ਜਾ ਕੇ ਪਤਾ ਕਰੋ। ਮੇਰੇ ਖਿਆਲ ਪਹਿਲੀ ਵਾਰੀ ਹੋਇਆ ਇਸ ਤਰ੍ਹਾਂ ਕਿ 10ਵੀਂ ਦਾ ਰਿਜ਼ਲਟ ਜਿਹੜਾ ਮਤਲਬ ਪੰਜਾਬ ਗੌਰਮੈਂਟ ਦਾ 90% ਤੋਂ ਪਲੱਸ ਆਇਆ ਤੇ ਦੂਸਰੀ ਗੱਲ ਵੀ ਅਪ੍ਰੈਲ ਮਹੀਨੇ ਵਿੱਚ ਆਇਆ ਜੀ।
ਉਹ ਦੇਖੋ, ਬੱਚੇ ਦੀ ਆਪਣੀ ਕਾਬਲੀਅਤ ਸੀ, ਉਹਨੇ ਆਪਣੀ ਪੜ੍ਹਾਈ ਜਿਹੜੀ ਕੀਤੀ ਹੈ, ਇਸ ਤੇ ਸਰਕਾਰ ਦਾ ਕੋਈ ਰੋਲ ਨਹੀਂ ਹੈਗਾ ਕਿ ਜਿਹੜਾ ਕਿ ਇਹ ਬੱਚੇ ਪਾਸ ਹੋਏ ਆ ਜਾਂ ਫਸਟ ਡਿਵੀਜ਼ਨ ਆਈ ਹੈ, ਉਹਦੇ ਵਿੱਚ ਪਾਰਟੀ ਦਾ ਕੋਈ ਰੋਲ ਨਹੀਂ ਹੈਗਾ। ਇਹ ਗੱਲ ਨਾ ਕਰੋ, ਹਨਾ ਜੀ।
ਜੀ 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 ਜੀ
ਤੇ ਆਪਾਂ ਹੁਣ ਗੱਲ ਕਰਦੇ ਹਾਂ ਕਿ ਜਿਹੜੇ ਵਾਅਦੇ ਕੀਤੇ ਸੀ ਉਹ ਕਿਉਂ ਨਹੀਂ ਪੂਰੇ ਕੀਤੇ ਹਜੇ ਤੱਕ?
ਬਿਲਕੁਲ ਜੀ, ਜਿਹੜੇ ਵਾਅਦੇ ਕੀਤੇ ਸੀ ਗਰੰਟੀ ਦਾ, ਬਿਜਲੀ ਬਿੱਲ ਦਾ, ਉਹ ਵੀ ਅਸੀਂ ਪੂਰੀ ਕਰ ਚੁੱਕੇ ਹਾਂ। ਪਲੱਸ ਸਾਡਾ ਜਿਹੜਾ ਸਿਹਤ ਸੁਵਿਧਾ ਦਾ ਸੀਗਾ, ਆਪਾਂ ਸਕੂਲ ਆਫ ਐਮੀਨੈਂਸ ਦਿੱਤੇ ਆ। ਸਾਡਾ ਆਪਣਾ ਸਿਹਤ ਸੰਬੰਧੀ ਸੀਗਾ, 500 ਤੋਂ ਉੱਪਰ ਜਿਹੜੇ ਉਹ ਸਾਡੇ ਮੁਹੱਲਾ ਕਲੀਨਿਕ ਖੁੱਲ੍ਹ ਚੁੱਕੇ ਆ। ਤੁਸੀਂ ਜਾ ਕੇ ਵਿਜ਼ਿਟ ਕਰੋ ਇੱਕ ਵਾਰੀ, ਮੇਰੇ ਕਹਿਣ ਦੇ ਅਕੋਰਡਿੰਗ ਤੁਸੀਂ ਇੱਕ ਵਾਰੀ ਜ਼ਰੂਰ ਜਾਓ ਜੀ। ਬਾਕੀ ਇਸ ਟਾਈਮ ਜਿਹੜਾ ਸਾਡਾ ਮੋਟਿਵ ਆ, ਜਿਹੜੀਆਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਉਹਨੂੰ ਮੁੱਦੇ ਰੱਖ ਕੇ ਉਹਦੇ ਹੀ ਸਾਰੀ।
ਤੇ ਜਿਸ ਤਰ੍ਹਾਂ ਕਿ ਹੁਣ ਚੋਣਾਂ ਆ ਰਹੀਆਂ ਵਾ, ਤੁਹਾਨੂੰ ਲੱਗਦਾ ਵਾ ਕਿ ਵੀ ਐਤਕੀ ਜਿੱਤ ਪ੍ਰਾਪਤ ਹੋ ਜਾਏਗੀ?
ਜੀ ਜੀ ਬਿਲਕੁਲ ਜੀ, ਵਲੰਟੀਅਰ ਬਿਲਕੁਲ ਪਹਿਲੇ ਦੀ ਤਰ੍ਹਾਂ ਮਾਨ ਸਾਹਿਬ ਦੀ ਗੱਲ 'ਤੇ ਹਰ ਗੱਲ 'ਤੇ ਠੋਕ ਕੇ ਪਹਿਰਾ ਦੇਵਾਂਗੇ। ਪਲੱਸ ਕੇਜਰੀਵਾਲ ਸਾਹਿਬ ਸਾਡੇ ਕਨਵੀਨਰ ਨੇ, ਉਹਨਾਂ ਦੀ ਵੀ ਜਿਸ ਤਰ੍ਹਾਂ ਸਾਨੂੰ ਗਾਈਡ ਕਰਨਗੇ ਉਸ ਤਰ੍ਹਾਂ ਕਰਾਂਗੇ। ਲਹਿਰ ਤੇ ਬਣ ਜਾਂਦੀ ਹੁੰਦੀ ਹੈ, ਬਣਾਉਂਦੇ ਵਲੰਟੀਅਰ ਹੁੰਦੇ ਆ ਅਤੇ ਵਲੰਟੀਅਰ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੀ ਆ। ਅਤੇ ਸੋ ਇਸ ਕਰਕੇ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਵਾਰਡ 1 ਦੀ ਜਿੰਨੀ ਟੀਮ ਆ ਸਾਰੀ ਸੰਗਠਿਤ ਆ ਔਰ ਪਾਰਟੀ ਦੇ ਜਿੱਦਾਂ ਜਿੱਦਾਂ ਐਕਟੀਵਿਟੀ ਆਊਗੀ ਜ਼ਰੂਰ ਕਰਾਂਗੇ ਜੀ।
ਪਰ ਜੇ ਦੇਖਿਆ ਜਾਵੇ ਤੁਹਾਡੀ ਪਾਰਟੀ ਦੇ ਕੁਝ ਵਲੰਟੀਅਰ ਜਿਹੜੇ ਟੁੱਟਦੇ ਪਏ ਆ, ਹੋਰ ਪਾਰਟੀਆਂ 'ਚ ਜਾ ਰਹੇ ਆ।
ਉਹ ਤਾਂ ਜੀ ਵੇਖੋ ਜੀ, ਜਿਹੜੇ ਇੱਥੇ ਕਹਿੰਦੇ ਕੱਚੇ ਭਾਂਡੇ ਹੁੰਦੇ ਆ ਨਾ ਜੀ, ਉਹ ਫੁੱਟ ਹੀ ਜਾਂਦੇ ਆ। ਜੇ ਪਾਣੀ ਜ਼ਿਆਦਾ ਪਵੇ ਤਾਂ ਵੀ ਫੁੱਟ ਜਾਣਾ ਅਤੇ ਜੇ ਕਿਤੇ ਪਾਣੀ ਨਾ ਵੀ ਪਵੇ ਤਾਂ ਵੀ ਫੁੱਟ ਜਾਣਾ, ਸੋਕੇ ਨਾਲ ਵੀ। ਜਿੰਨਾ ਜਾਣਾ ਓਨਾ ਚਲੇ ਹੀ ਜਾਣਾ ਜੀ। ਆਪਾਂ ਕੋਸ਼ਿਸ਼ ਕਰ ਰਹੇ ਜਿਹੜੇ ਜਾਣ, ਜਿਹੜੇ ਰਹਿਣਾ ਚਾਹੁੰਦੇ ਰੁਕੋ, ਜਿਹੜੇ ਫਸਲੀ ਬਟੇਰੇ ਫਿਰ ਉਹਨਾਂ ਜਾਣਾ ਹੀ ਆ ਜੀ, ਉਹਨਾਂ ਦਾ ਕੀ ਕਹੀਏ ਫਿਰ। ਇਹ ਤੇ ਸਾਰੀਆਂ ਪਾਰਟੀਆਂ ਚੱਲ ਰਿਹਾ, ਇਕੱਲਾ ਆਮ ਆਦਮੀ ਨਾਲ ਕੋਈ ਇਹੋ ਜਿਹਾ ਨਹੀਂ ਆ, ਸਾਰੀਆਂ ਪਾਰਟੀਆਂ। ਸਗੋਂ ਆਮ ਆਦਮੀ ਪਾਰਟੀ ਨਾਲੋਂ ਜ਼ਿਆਦਾ ਕਾਂਗਰਸ ਦਾ ਔਰ ਅਕਾਲੀ ਦਲ ਦਾ ਇੱਧਰ ਉੱਧਰ ਜਾਣਾ ਉਹ ਜਿਹੜਾ ਜ਼ਿਆਦਾ ਹੈ ਜੀ। ਵੀ ਆਏ ਕੁਝ ਕਾਰਨ ਹੋ ਸਕਦੇ ਨਾ ਆਏ ਹੋਣ, ਹੋ ਸਕਦਾ ਨੈਕਸਟ ਉਹਨਾਂ ਨੂੰ ਮੈਸੇਜ ਜਿਹੜਾ ਉਹ ਕਨਵੇ ਕਰ ਦਿੱਤਾ ਜਾਊਗਾ ਕਿ ਜੋ ਜੋ ਪਾਰਟੀ ਦੀ ਨੈਕਸਟ ਐਕਟੀਵਿਟੀ ਆਊਗੀ ਉਹਦੇ ਅਕੋਰਡਿੰਗ। ਬਾਕੀ ਡੋਰ ਟੂ ਡੋਰ 'ਤੇ ਬਿਲਕੁਲ ਚੱਲ ਰਿਹਾ ਜੀ, ਅਗਾਂਹ ਵੀ ਚੱਲਦਾ ਰਹੂਗਾ।
ਜੀ ਧੰਨਵਾਦ।
ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਪਾਰਟੀ ਹੁਕਮ ਲਾਈ ਜਾਊਗੀ, ਕੰਮ ਬਿਲਕੁਲ ਪਹਿਲੀ ਤਰ੍ਹਾਂ ਪਹਿਲੇ ਆਧਾਰ 'ਤੇ ਹੋਣਗੇ।
ਜੀ ਧੰਨਵਾਦ।
ਧੰਨਵਾਦ, ਧੰਨਵਾਦ ਜੀ।